دوستو بھائی اور بہنوں بزرگ اور نوجوانوں آج بہت سارے میرے ساتھی پوچھ دے پوچھتے ماسٹر کسی نظر نہیں آن دے تو میں یہ دسنا چاہنا کہ لگ بھگ دو سال میں اپنی بیماری نال نالد جہد کر رہے ہیں اس بیماری نے مجھے بہت کچھ سکھایا ہے خاص کر کے اس بیماری چھے میں شری گورو گرنتھ ساحب جی کا ਅੰਡਰਲਾਈਨ ਕਰਕੇ ਅਧਿਐਨ ਕੀਤਾ ਫਿਰ ਮੈਂ ਹਿੰਦੂਇਜ਼ਮ ਦਾ ਅੰਗਰੇਜ਼ੀ ਵਿੱਚ ਬਹੁਤ ਬੜੀ ਐਮ ਪੁਸਤਕ ਮੈਂ ਪੜ੍ਹ ਕੇ ਉਹਨਾਂ ਦਾ ਦਾਰਸ਼ਨਿਕ ਵਿਚਾਰ ਜਾਣਿਆ ਅੰਗਰੇਜ਼ੀ ਸੇ ਸਿੱਖ ISM ਦੇ ਬਾਰੇ ਵਿੱਚ ਪੜ੍ਹ ਕਰਕੇ ਮੇਰੀ ਬੜੀ ਗਿਆਨ ਵਿਧੀ ਹੋਈ ਹੈ ਔਰ ਮੈਂ ਸਮਝਨਾ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਗਿਆਨ ਦਾ ਇੱਕ ਅਥਾਹ ਸਮੁੰਦਰ ਜਿਸ ਨੂੰ ਤੁਸੀਂ ਹਰ ਪੰਕਤੀ ਦੇਖਦੇ ਸਮੁੰਦਰ 'ਤੇ ਕਿਪਕੀ ਲਗਾਉਂਦੇ ਹੋ ਔਰ ਹੌਲੀ-ਹੌਲੀ ਪੜਦੇ-ਪੜਦੇ ਤੁਹਾਨੂੰ ਗੁਰਮੁਖ ਬਣਨ ਦੀ ਆਦਤ ਪੈ ਜਾਂਦੀ ਹੈ ਮਨਮੁਖ ਉਸ ਸਾਤ ਸਾਤਕਤ ਪੁਰਸ਼ਾਂ ਦਾ ਸਾਥ ਛੜਕੇ ਸੱਜਣ ਪੁਰਸ਼ਾਂ ਦਾ ਸ਼ਾਂਤ ਪੁਰਸ਼ਾਂ ਦਾ ਸਾਥ ਪਾਲਣ ਦੀ ਕੋਸ਼ਿਸ਼ ਕਰਦੇ ਹੋ ਔਰ ਜੋ ਗੁਰੂ ਦਾ ਮਹੱਤਵ ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਦੱਸਿਆ ਗਿਆ ਨਾਮ ਦੇਵ ਦਾ ਨਾਮ ਪਗਲ ਕਵੀ ਦਾ ਗੁਰੂਆਂ ਦੀ ਬਾਣੀ ਚ ਜੋ ਕੁਝ ਦੱਸਿਆ ਗਿਆ ਹੈ ਇੱਕ ਅਲੌਕਿਕ ਆਨੰਦ ਦੀ ਸ਼ਬੀ ਨਜ਼ਰ ਆਈ ਹੈ ਮੈਨੂੰ ਉਸ ਗ੍ਰੰਥ ਮੈਂ ਦੋ ਪੋਥੀਆਂ ਪੜ੍ਹ ਲਈਆਂ ਔਰ ਤੀਜੀ ਪੋਥੀ ਪੜ੍ਹਨਾ ਸ਼ੁਰੂ ਕਰ ਰਿਹਾ ਇਸ ਅਥਾਸ ਮੁਦਰ ਤੇ ਜਿਨ੍ਹਾਂ ਨੇ ਡੁਬਕੀ ਲਗਾ ਲਈ ਹੈ ਉਹਦਾ ਜੀਵਨ ਸਫਲ ਹੋ ਗਿਆ ਔਰ ਇਹੀ ਮੇਰੀ ਪੜਨ ਦੀ ਬਰਵਿੱਤੀ ਬਿਮਾਰੀ ਜੀ ਮੈਨੂੰ ਜਿੰਦਾ ਰੱਖ ਰਹੀ ਹੈ ਇਸ ਦੇ ਇਲਾਵਾ ਰਾਮਾ ਡਰਾਮਾ ਟਿਕ ਕਲਬ ਦੇ ਚਿਹਰੇ ਆਦਮੀਆਂ ਨੇ ਬੇਰੇ ਤੇ ਬੜਾ ਉਪਕਾਰ ਕੀਤਾ ਕਿ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਬਾਹਰ ਨਿਕਲੇ ਕਰੋ ਫਿਰੇ ਕਰੋ ਸ਼ਮੀ ਚੌਧਰੀ ਹੈ ਸ਼ਕਤੀ ਚੌਧਰੀ ਹੈ ਪ੍ਰਦੀਪ ਮਹਿੰਦਲੂ ਹੈ ਇਹ ਸਾਰੇ ਬੜੇ ਦਾਨਿਸ਼ਵਰ ਮੁੰਡੇ ਹੈ ਔਰ ਇਹਨਾਂ ਨੇ ਮੈਨੂੰ ਇੱਕਾ ਦੁੱਕਾ ਬਾਹਰ ਨਿਕਲੰਦਾ ਬਹੁਤ ਪ੍ਰਯਾਸ ਕੀਤਾ ਹੈ ਮੈਂ ਉਹਨਾਂ ਦੇ ਬੜਾ ਸ਼ੁਕਰਗੁਜ਼ਾਰ ਹਾਂ ਬਿਮਾਰੀ ਜੀ ਤੁਹਾਨੂੰ ਪਤਾ ਲੱਗੇਗਾ ਕਿ ਆਪਣਾ ਕੌਣ ਹੈ ਬੇਗਾਨਾ ਕੌਣ ਰਸਹਮਨ ਨੇ ਵਿਪਤਾ ਹੂੰ ਭਲੀ ਜੋ ਥੋੜੇ ਦਿਨ ਹੋਏ ਹਿਤ ਅਨਹਿਤ ਜੈ ਜਗਤ ਮੇ ਜਾਨੀ ਪੜਤ ਸਭ ਕੋਈ ਸਭ ਦਾ ਪਤਾ ਲੱਗ ਜਾਂਦਾ ਹੈ ਆਦਮੀ ਜਿਸੇ ਦੁੱਖ ਹੁੰਦਾ ਕਿ ਕੌਣ ਆਪਣਾ ਕੌਣ ਪਰਾਇਆ ਮੈਂ ਸਾਰੀ ਉਮਰ ਸ਼ੀਸ਼ਾ ਹੀ ਸਾਫ ਕਰਦਾ ਰਿਹਾ ਔਰ ਕਦੇ ਆਪਣੇ ਮੂੰਹ ਦੇ ਉੱਤੇ ਲੱਗੀ ਦੀ ਮੈਲ ਨੂੰ ਦੇਖਣ ਦੀ ਕੋਸ਼ਿਸ਼ ਨਹੀਂ ਕੀਤੀ ਬਿਮਾਰੀ ਦੇ ਦੌਰਾਨ ਸ਼ੀਸ਼ਾ ਦੇਖਣਾ ਬੰਦ ਕਰਤਾ ਔਰ ਆਪਣੇ ਆਂਤਰਿਕ ਮਨਚ ਸੋਚਨਾ ਮੇਰੀ ਯਾਤਰਾ ਆਤਮਿਕ ਯਾਤਰਾ ਸ਼ੁਰੂ ਹੋਈ ਹੈ ਮੈਂ ਪਹਿਨਾ ਔਰ ਭਰਾਵਾਂ ਨੂੰ ਇਹ ਦਵੇਦਨ ਕਰਨਾ ਚਾਹੁੰਦਾ ਇਹ ਦੁਨਿਆਵੀ ਟਕੋਸਲੇ ਇਹ ਪਦਬੀਆਂ ਇਹ ਐਸ਼ਵਰੀਏ ਆਜਾ ਕੇ ਮਾਲੂਮ ਹੋਇਆ ਕਿ ਕੁਝ ਨਹੀਂ ਹੈ ਗੁਰੂ ਸਾਹਿਬ ਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਹ ਬਾਣੀਆਂ ਪੜ੍ਹ ਕੇ ਲੱਗਿਆ ਕਿ ਵੀ ਇਹ ਮੈਲ ਮਾੜੀਆਂ ਬੁੱਤਰ ਕੇ ਲਤਰ ਸ਼ਾਰਾ ਕੁਝ ਨਹੀਂ ਹੈ ਕੋਹੇ ਨਾਲ ਨਹੀਂ ਜਾਣਾ ਕੋਈ ਚੀਜ਼ ਨਾਲ ਚੱਲਣ ਲਈ ਨਹੀਂ ਇਕੱਲੇ ਆਏ ਸੀ ਤੇ ਇਕੱਲੇ ਹੀ ਉੱਠ ਕੇ ਚਲੇ ਜਾਣਾ ਤੁਸੀਂ ਨੰਗੇ ਆਏ ਸੀ ਨੰਗੇ ਚਲੇ ਜਾਣਾ ਇਤੋਂ ਵੀ ਡਰਦਾ ਜੀ ਜਨਤਨ ਨਾਲ ਸਡਾ ਮੋਹ ਹੋ ਜਾਂਦਾ ਹੈ ਔਰ ਆਖਰੀ ਬਿਲੇ ਇਨਸਾਨ ਨੂੰ ਹਮੇਸ਼ਾ ਹਮੇਸ਼ਾ ਉਸ ਪਰਮਪ੍ਰਦਾ ਪਰਮਾਤਮਾ ਵੱਲ ਜਾਣ ਕਰਨਾ ਚਾਹੀਦਾ ਹੈ ਔਰ ਇਹ ਸੋਚਣਾ ਚਾਹੀਦਾ ਹੈ ਪ੍ਰਭੂ ਚੰਗੀ ਸਮਤ ਦੇਵੀ ਚੰਗੀ ਸਮਤ ਦੇਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ